ਸਤਿ ਸ਼੍ਰੀ ਅਕਾਲ ਜੀ। ਆਪਾਂ ਨੂੰ ਪਤਾ ਵੀ ਮੀਂਹ ਬੜੇ ਆਈ ਜਾਂਦੇ ਨੇ, ਕਈ ਥਾਂ ਹੜ੍ਹ ਆਏ ਪਏ ਨੇ ਤੇ ਕਈ ਡੈਮ ਵੀ ਓਵਰਫਲੋ ਹੋਏ ਪਏ ਨੇ।
ਤੇ ਇਦਾਂ ਹੀ ਆਪਾਂ ਖੜੇ ਸੀ ਲੁਧਿਆਣੇ ਕੋਲ, ਇੱਥੇ ਵੀ ਬਈ ਆ ਨਹਿਰ ਜਾਂਦੀ ਆ ਤੇ ਤੁਸੀਂ ਪਾਣੀ ਦੇਖੋ ਕਿੰਨਾ ਪਾਣੀ, ਤੇ ਪਾਣੀ ਦਾ ਤੁਸੀਂ ਫਲੋ ਚੈੱਕ ਕਰ ਲਓ ਕਿੰਨਾ ਤੇਜ਼ ਵਗਦਾ ਗਾ ਤੇ ਜਮਾ ਕੰਢੇ ਤੇ ਆ।
ਜੇ ਇੱਕ ਅੱਧਾ ਮੀਂਹ ਹੋਰ ਆ ਗਿਆ ਤੇ ਕੰਮ ਪਾਰ ਹੋ ਜਾਣਾ। ਤੇ ਪਾਣੀ ਦਾ ਫਲੋ ਦੇਖੋ ਕਿੰਨਾ ਤੇਜ਼ ਚੱਲਦਾ।
ਆਹ ਪੁਲ ਦੇਖੋ ਬਈ, ਜਮਾ ਪਾਣੀ ਐਨ ਸਿਖਰ ਤੇ ਆ। ਇੱਕ ਅੱਧਾ ਹੋਰ ਮੀਂਹ ਪੈ ਗਿਆ ਜਾਂ ਪਿੱਛੋਂ ਪਾਣੀ ਜ਼ਿਆਦਾ ਆ ਗਿਆ ਤਾਂ ਇਹਦਾ ਕੰਮ ਮਤਲਬ ਖਤਰੇ ਦੇ ਨਿਸ਼ਾਨ ਤੇ ਆ ਹੀ ਗਈ ਆ ਨਹਿਰ ਤਾਂ। ਇਦਾਂ ਹੀ ਆਪਾਂ ਨੂੰ ਪਤਾ ਬਹੁਤ ਥਾਂ ਨੁਕਸਾਨ ਹੋਇਆ ਗਾ, ਕਈ ਥਾਂ ਡੈਮ ਖੁੱਲ੍ਹਿਆ ਗਿਆ, ਕਈ ਥਾਂ ਬੱਦਲ ਫਟਣ ਦੇ ਨਾਲ ਕਿੰਨੀ ਤਬਾਹੀ ਹੋਈ ਆ। ਆਹ ਹੁਣ ਲੁਧਿਆਣੇ ਕੋਲ ਬਾਈ ਜੀ ਨਹਿਰ ਆ, ਤੁਸੀਂ ਦੇਖੋ ਕਿੰਨਾ ਪਾਣੀ ਆ ਰਿਹਾ ਮਗਰੋਂ, ਜਮਾਂ ਫੁੱਲ ਵਗਦੀ ਆ, ਐਨ ਕੰਢੇ ਤੱਕ ਵਗਦੀ ਆ ਬਾਈ ਜੀ।
ਐਂਡ ਵਾਲੇ ਸਿਖਰ ਤੇ ਆ, ਕਿਉਂਕਿ ਸਾਰੇ ਡੈਮ ਡੂਮ ਖੋਲ੍ਹ ਦਿੱਤੇ ਗਏ ਨੇ, ਕਿਉਂਕਿ ਪਿੱਛੇ ਪਾਣੀ ਕਈ ਥਾਂ ਬੱਦਲ ਬੁੱਦਲ ਬਹੁਤ ਫਟੇ ਨੇ। ਇਸ ਕਰਕੇ ਆਹਨੇ ਆ ਵੀ ਪੰਜਾਬ ਦਾ ਕੋਈ ਨਾਂ ਵੀ ਨਹੀਂ ਲੈਂਦਾ ਤੇ ਨੁਕਸਾਨ ਸਭ ਤੋਂ ਵੱਧ ਪੰਜਾਬ ਝੱਲਦਾ ਗਾ ਹੜ੍ਹਾਂ ਦਾ। ਆਹ ਹੁਣ ਇੱਕ ਅੱਧਾ ਹੋਰ ਮੀਂਹ ਆ ਗਿਆ ਜਾਂ ਪਿੱਛੇ ਮੀਂਹ ਆ ਗਿਆ ਤੇ ਉਹਨਾਂ ਨੇ ਖੋਲ੍ਹ ਤੇ, ਤੇ ਬੁਰਾ ਹਾਲ ਹੋਇਆ ਪਿਆ।